ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਵਲੌਗ ਆਪਣਾ ਹੁਣ ਫੇਰੇ ਤੋਰੇ ਵਾਲਾ ਹੀ ਹੁੰਦਾ, ਰੱਬ ਨੇ ਮੁਸੀਬਤ ਜਿਹੜੀ ਪਾਈ ਹੋਈ ਆ ਹਨਾ। ਸਤਿ ਸ਼੍ਰੀ ਅਕਾਲ ਤਾਂ ਕਰ ਦੋ।
ਸਤਿ ਸ੍ਰੀ ਅਕਾਲ ਜੀ।
ਅੱਜ ਪਿਆਰ ਭਰੀ ਨਹੀਂ ਕਰੀ,
ਬਾਕੀ ਤੁਸੀਂ ਠੀਕ ਠਾਕ ਹੋ?
ਅੱਜ ਪਿਆਰ ਨਹੀਂ ਭਰਿਆ, ਪਿਆਰ ਨਹੀਂ ਭਰਿਆ ਅੱਜ। ਅੱਜ ਗੁੱਸੇ 'ਚ ਨੇ ਇਹ, ਗੁੱਸੇ 'ਚ ਕਹਿੰਦੇ ਕਹਿੰਦੇ ਰੋਜ਼ ਚੱਲ ਜਾਂਦੀ, ਮੈਨੂੰ ਨਹੀਂ ਲੈ ਕੇ ਜਾਂਦੀ, ਤਾਂ ਗੁੱਸਾ।
ਪਿਆਰ ਭਰੀ ਸਤਿ ਸ੍ਰੀ ਅਕਾਲ। ਉਹ ਮੈਨੂੰ ਕੋਈ ਗੁੱਸਾ ਨਹੀਂ ਹੈਗਾ।
ਤੇ ਮੈਨੂੰ ਫੋਨ ਆ ਗਿਆ, ਜਾਣਾ ਪੈਣਾ ਹਨਾ, ਵੀ ਭਾਬੀ ਦਾ ਵੀ ਕਹਿੰਦੇ ਆਉਣਾ ਪਊ।
ਗੁੱਸਾ ਦਿਹਾੜੀਦਾਰਾਂ ਤੇ ਆਉਂਦਾ ਵੀ ਜਦ ਤੱਕ ਬੰਦਾ ਕੰਮ ਨੂੰ ਕਹਿੰਦਾ ਆਖੇ ਲੱਗ ਜੇ।
ਤੇ ਇਹ ਵੀ ਕੰਮ ਕਰਕੇ ਖੇਤ 'ਚ ਹੁਣੇ ਹੁਣੇ ਹੀ ਅੰਦਰ ਆਏ ਸੀ, ਤੇ ਇਹਨਾਂ ਦੇ ਆਉਂਦਿਆਂ ਨੂੰ ਮੈਂ ਵੀ ਪਸ਼ੂ ਨਵਾ ਕੇ ਬਸ ਨਹਾ ਕੇ ਜਸਟ ਅੰਦਰ ਹੀ ਆਏ ਸੀ, ਜਾਨੂੰ ਫੋਨ ਆ ਗਿਆ ਤੇ ਕਹਿੰਦੇ ਆਉਣਾ ਪੈਣਾ। ਤੇ ਅੱਧੇ ਰਾਤ ਡੈਡੀ ਆਉਂਦੇ ਆ ਤੇ ਅੱਧੇ ਰਾਤ ਇਹ ਮੈਨੂੰ ਛੱਡ ਆਉਂਦੇ ਆ। ਦੇਖੋ ਇੱਕ ਡੈਡੀ ਮੋਟਰਸਾਈਕਲ ਬਹੁਤ ਹੌਲੀ ਚਲਾਉਂਦੇ ਹਨਾ,
ਦੇਖੋ ਜਿਹੜਾ ਲਵੇ ਛੇਤੀ ਲਾ ਕੇ ਉਹ ਬਾਕੀ ਤੋਂ ਤੜਕੇ ਚੱਲੀ।
ਤੜਕੇ ਜੋ ਤੜਕੇ ਨਹਿਰ ਪੈਂਦੀ ਰਾਹ 'ਚ, ਸੂਆ ਪੈਂਦਾ ਇੱਕ ਸੂਆ, ਤਾਂ ਮੈਨੂੰ ਇਹ ਵੀ ਨਹੀਂ ਪਤਾ ਕਿੱਧਰੋਂ ਕਿੱਧਰ ਨੂੰ ਜਾਂਦਾ। ਤੇ ਚਲੋ ਜੀ ਚੱਲਦੇ ਆਂ, ਦੇਖਦੇ ਆਂ ਜਾ ਕੇ ਮੰਮੀ ਦੀ ਹਾਲਤ। ਵੈਸੇ ਉੱਦਾਂ ਤਾਂ ਮੰਮੀ ਹੈ ਨਾ, ਕਈ ਫੋਨ ਤੇ ਲੱਗਦਾ ਜਦੋਂ ਗੱਲ ਕਰਦੇ ਆ, ਪਤਾ ਨਹੀਂ ਤਾਂ ਫੋਨ ਜ਼ਿਆਦਾ ਹਨਾ ਨੇੜੇ ਰੱਖਿਆ ਹੁੰਦਾ, ਕਈ ਵਾਰੀ ਆਵਾਜ਼ ਸਹੀ ਆ ਜਾਂਦੀ ਆ, ਵਧੀਆ ਆ ਜਾਂਦੀ ਆ ਹਨਾ, ਕਈ ਵਾਰੀ ਲੱਗਦਾ ਮੰਮੀ ਠੀਕ ਨੇ। ਤੇ ਜਿੱਦਾਂ ਹੁਣ ਜਿਹੜਾ ਬੰਦਾ ਵੀ ਜ਼ਿਆਦਾ ਕੋਲ ਰਹਿੰਦਾ ਉਹਨੂੰ ਪਤਾ ਹਨਾ। ਤੇ ਭਾਬੀ ਕਹਿੰਦੇ, ਭਾਬੀ ਨੇ ਦੱਸਿਆ ਵੀ ਹੱਥ ਨਹੀਂ ਚੱਲਦਾ ਹੈਗਾ, ਖੱਬਾ ਹੱਥ ਨਹੀਂ ਚੱਲਦਾ ਤੇ ਸੱਜੀ ਲੱਤ ਨਹੀਂ ਚੱਲਦੀ ਹਨਾ। ਸੱਜੀ ਲੱਤ ਆ ਜਦ ਮੈਨੂੰ ਹੁਣ ਏਦਾਂ ਪਤਾ ਨਹੀਂ, ਮੈਂ ਥੋੜੀ ਜਿਹੀ ਹੈਗੀ ਐ,
ਇੱਕ ਪਾਸੇ ਦੇ ਕੜੂ, ਖੱਬਾ ਪਾਸੋਂ ਸੱਜਾ, ਖੱਬੀ ਲੱਤ ਖੜੀ ਹੈ, ਖੱਬੀ ਬਾਂਹ ਖੜੀ ਹੈ, ਦੌਰਾ ਇੱਕ ਪਾਸੇ ਪੈਂਦਾ ਹੁੰਦਾ।
ਮੈਨੂੰ ਪਤਾ ਨਹੀਂ, ਸੌਰੀ। ਹੁਣ ਤੁਸੀਂ ਇਹ ਵੀ ਕਹਿਣਾ, ਦੇਖੋ ਹੁਣ ਇਹ ਆਪਣਾ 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 ਸੁਭਾਅ ਹੁੰਦਾ ਨਾ, ਇੱਕ ਤਾਂ ਹੁੰਦਾ ਬੰਦਾ,
ਦੌਰਾ ਦੌਰਾ ਐ ਪੈਂਦਾ, ਆ ਪਾਸਾ ਮਰ ਗਿਆ ਇੱਕ।
ਇੱਕ ਆਪਣਾ ਆਪਣਾ ਸੁਭਾਅ ਹੁੰਦਾ ਹਨਾ। ਵੀ ਮੈਨੂੰ ਥੋੜਾ ਜਿਹਾ ਮੈਂ ਹੋਰ ਟਾਈਪ ਦੀ ਆ ਬਸ, ਜੇ ਤਾਂ ਮੈਂ ਲਾ ਲਈ ਗੱਲ ਦਿਲ ਨੂੰ ਹਨਾ।
ਖੱਬੇ ਪਾਸੇ ਹਮੇਸ਼ਾ ਦੌਰਾ ਖੱਬੇ ਪਾਸੇ ਪਊ। ਆ ਫੋਨ ਆ ਗਿਆ। ਸੱਜੇ ਪਾਸੇ ਦੌਰਾ ਥੋੜੇ ਪੈਂਦਾ।
ਫੋਨ ਤੇ ਗੱਲ ਕਰ ਲਾ। ਹੈਲੋ, ਹਾਂਜੀ ਡੈਡੀ। ਹੁਣ ਤੁਸੀਂ ਹੋਰ ਤੁਹਾਨੂੰ ਕੋਈ ਕੰਮ ਨਹੀਂ? ਹਾਏ ਹਾਏ ਰੱਬਾ, ਮੈਂ ਹੁਣ ਨਲਾ ਕੇ ਗਈ ਸੀ ਤੁਹਾਨੂੰ। ਆਹ ਇਹਨੇ ਵੀ ਗੋਹਾ ਕਰਤਾ, ਇਹਨੇ ਵੀ ਕਰਤਾ ਗੋਹਾ, ਕੌਣ ਮੋੜੂ ਹੁਣ? ਮੇਰੇ ਤਾਂ ਕੱਪੜੇ ਲਿਬੜ ਜਾਣਗੇ।
ਨਹੀਂ, ਕੱਲ ਦਾ ਪਿਆ ਹੈ ਨਾਲੇ। ਕੱਲ ਕੱਲ ਪਿਆ, ਪਰਸੋਂ ਪਿਆ, ਕੱਲ ਤਾਂ ਪਿਆ ਹੀ, ਪਰਸੋਂ ਪਿਆ ਸੀਵਰੇਜ ਵਾਲਾ।
ਪਰਸੋਂ ਪਿਆ, ਪਰਸੋਂ ਦੇ ਬਾਅਦ ਅਸੀਂ ਬੜੇ ਦੇ ਜਾਮ ਲਗਾ ਓਵਰ ਬਣੇ।
ਹਾਂ, ਇਹ ਘਰ ਆ ਕਿਸੇ ਦਾ? ਐਦਾਂ ਦੀ ਇਮਾਰਤ ਆ, ਘਰ ਆ ਕਿਸੇ ਦਾ?
ਹਾਂ ਹਾਂ, ਘਰ ਆ ਗਿਆ।
ਪੁਰਾਣਾ ਘਰ। ਹਸਪਤਾਲ। ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ।
ਕੀ ਹਾਲ ਨੇ? ਬਾਬੇ ਦਾ ਲੰਘਣਾ ਜ਼ਰੂਰੀ ਆ, ਸਾਡਾ ਜ਼ਰੂਰੀ ਨਹੀਂ ਆ। ਕਿਵੇਂ ਰਿਹਾ ਸਕੂਲ ਅੱਜ ਦਾ? ਦੂਆ ਕਿੱਥੇ ਰਹਿ ਗਿਆ ਸਾਥੀ? ਤੂੰ ਕਿੱਥੇ ਆ? ਸਾਨੂੰ ਤਾਂ ਕਹਿੰਦੇ ਛੇਤੀ ਛੇਤੀ ਅੱਜੀ ਨੂੰ ਲੈ ਕੇ ਆ ਜਾਓ। ਅਸੀਂ ਕਿਹਾ ਅਸੀਂ ਤਾਂ ਛੁੱਟੀ ਲਈ ਤੇ ਆ ਹੋਈ ਤੇ ਆਵਾਂਗੇ।
ਛੁੱਟੀ ਤੇ ਹੀ ਆਵਾਂਗੇ, ਆਲੇ ਦੋ ਵਜੇ ਨੂੰ ਆਵਾਂਗੇ।
ਮੈਂ ਤਾਂ ਕਿਹਾ ਸੀ ਮੈਂ ਪਹਿਲਾਂ ਕਢਾ ਲੈਂਦੀ ਹਾਂ ਸਕੂਲ ਚੋਂ।
ਨਾ, ਪਹਿਲਾਂ ਕਿੱਥੇ
ਪਹਿਲਾਂ ਕੱਢਦੇ ਹੀ ਨਹੀਂ,
ਪਹਿਲਾਂ ਕੱਢਦੇ ਨਹੀਂ, ਪਹਿਲਾਂ ਕੱਢਦੇ ਹੀ ਨਹੀਂ ਗੇ।
ਪਹਿਲਾਂ ਤਾਂ ਛੁੱਟੀ ਵੀ ਨਹੀਂ ਦੇਣੀ ਜੇ ਕਿਹੜਾ ਸਕੂਲ ਚ ਆ ਗਿਆ ਨਾ।
ਹੂੰ,
ਨਾ ਲੈ ਜਾਂਦੇ ਨੇ ਕਈ।
ਅੱਛਾ, ਉਦੋਂ ਤਾਂ ਬਾਰਾਂ ਨੂੰ ਦਿੱਤੇ ਤੀ।
ਦੇ ਦਿੰਦੇ ਆ।
ਉਹ ਟਾਈਮ ਦੱਸ ਦਿੰਦੇ ਨੇ ਵੀ ਇੰਨੇ ਵਜੇ ਤੁਰ ਜੀ।
ਅੱਛਾ ਅੱਛਾ,
ਟਾਈਮ ਲੈ ਦੇਣਾ ਉਹਨੇ ਪ੍ਰਿੰਸੀਪਲ ਨੇ, ਉਹਨੇ ਵਜੇ ਜਾਣਾ।
ਟਾਈਮ ਪਾਉਣਾ ਪੈਂਦਾ, ਖਾਸਾ ਕੁਝ ਕਰਨਾ ਪੈਂਦਾ, ਉਹ ਗੇਟ ਪਾਸ ਵਗੈਰਾ ਸਾਰਾ ਕੁਝ ਹੈ ਨਾ।
ਹਾਂ,
ਹਾਂ, ਜੁਝਾਰ ਦਾ ਖਾਸਾ ਕੁਝ ਕਰਨਾ ਪੈਂਦਾ।
ਫਿਰ ਉਹ ਫਿਰ ਉਹਨੂੰ ਵੀ ਦਿਖਾਉਣਾ ਪੈਂਦਾ, ਸਿਕਿਉਰਿਟੀ ਗਾਰਡ ਨੂੰ ਵੀ ਲੈ ਲਈ।
ਹਾਂ, ਹੋਰ ਖਾਸਾ ਕੁਛ ਆ, ਡਰਾਈਵਰ ਕੋ
ਅੱਛਾ
ਆ ਜਾਣ।
ਜਾਣਾ ਪੈਂਦਾ ਉਹਦਾ ਤਾਂ,
ਪਹਿਲਾਂ ਇੰਚਾਰਜ ਸਾਈਨ ਕਰੂ, ਫਿਰ ਸਿਕਿਉਰਿਟੀ ਗਾਰਡ, ਫਿਰ ਪ੍ਰਿੰਸੀਪਲ।
ਸਿਕਿਉਰਿਟੀ ਗਾਰਡ।
ਅੱਛਾ
ਹਾਂ
ਪ੍ਰਿੰਸੀਪਲ ਨੇ ਫਿਰ ਬਿਠਾ ਕੇ ਰੱਖਣਾ ਕੋਲ, ਪੁੱਛਣਾ ਵੀ ਕੀ ਗੱਲ,
ਅੱਛਾ,
ਹਾਂ, ਤੇਰੇ ਬਿਨਾਂ ਐਡਾ ਐਡਾ ਕਿਹੜਾ ਕੱਡਾ ਜਿਹੜਾ ਤੇਰੇ ਬਿਨਾਂ ਖੜਾ।
ਫੇਰ ਤੋੜਨਾ।
ਹੂੰ ਹੂੰ ਹੂੰ, ਹਾਂ,
ਹਾਂ, ਬਹੁਤ ਕੁਝ ਪੁੱਛਦੇ ਨੇ। ਜੇ ਬਿਮਾਰ ਆ ਬੱਚਾ ਫੇਰ ਕੋਈ ਗੱਲ ਨਹੀਂ, ਫੇਰ ਭੇਜ ਦਿੰਦੇ ਨੇ। ਏਕੜ ਨਹੀਂ, ਤੰਦਰੁਸਤ ਨੂੰ ਨਹੀਂ।
ਤਾਂ
ਨਾ, ਬਿਮਾਰ ਨੂੰ ਵੀ ਵਾਕ ਕਰਦੇ ਨੇ।
ਬਿਮਾਰ ਨੂੰ ਵੀ ਪੁੱਛਦਾ।
ਵਾਹ ਲੋੜਾ ਹਜੇ ਵਧੀਆ ਤੇਰਾ ਸਕੂਲ ਤਾਂ। ਖੋਲੀ ਤਾਂ ਨਹੀਂ ਬੰਦ ਨੇ ਅੱਖਾਂ ਖੋਲੀ। ਹਾਏ ਹਾਏ, ਸੱਚੀ ਹੋਈ, thank you.
ਇੱਕ ਮੰਮਾ ਬੁਲਾਉਂਦੇ।
ਹੈਂ, ਉਦੋਂ ਮੈਂ ਤਾਂ ਗੁੱਸੇ ਹੋ ਗਿਆ ਸੀ ਨਾ। ਹੂੰ, ਸੋਹਣਾ ਲੱਗਿਆ। ਹੂੰ,
ਮਮਾ ਪਰਸ।
ਪਾਪਾ ਕਿੱਥੇ ਆਏ ਉੱਠ ਕੇ?
ਪਾਪਾ ਪਤਾ ਨਹੀਂ ਕਿੱਧਰ ਨੂੰ ਉੱਧਰ ਨੂੰ ਡੈਡੀ ਚਲੇ ਗਏ।
ਲੈ ਤੂੰ ਖਾ ਲੈਨੇ ਆ ਜਾ। ਨਾ ਨਾ,
ਮੈਂ ਤਾਂ ਮੈਨੂੰ ਇੰਨੀ ਭੁੱਖ ਜੀ ਨਹੀਂ, ਮੈਂ ਲੇਟ ਖਾਧੀ ਸੀ।
ਖਾ ਲੈ, ਇੱਕ ਅੱਧੀ ਖਾਣੀ ਆ ਖਾ ਲੈ।
ਕੋਈ ਨਾ, ਰੱਖ ਲੈ, ਤੇਰੇ ਹੀ ਨੇ। ਉਹ ਤਾਂ ਨਹੀਂ ਵਿੱਚ ਕੁਛ ਮੇਰਾ ਕਾਗਜ਼ ਪੱਤਰ? ਟੀ- ਟੀਕਾ ਲਾਉਣਾ, ਟੀਕਾ, ਇੱਕ ਟੀਕਾ ਵੀ ਲਾਉਣਾ।
ਖਾਣੀ ਆ ਖਾ ਲੈ, ਜਾਂ ਮੈਂ ਕਿ ਲੱਸੀ ਲੈ ਕੇ ਚੱਕ ਕੇ ਲੱਸੀ ਲੈ।
ਵਧੀਆ ਪਾ ਕੇ ਤੁਰ ਕੇ।
ਉਹਦਾ ਡਾਇਪਰ ਬਹੁਤ ਸੋਹਣਾ ਆ ਗਿਆ ਤੇ ਵੀਰੇ ਦੇ ਉੱਪਰ ਲਿਆ ਕੇ ਬਿਠਾਤਾ, ਉਹਦਾ ਸਰੀਰ ਫਰਕ ਪੈ ਗਿਆ।
ਮੰਮੀ ਫਿਰ ਉਹ ਹੋ ਗਏ ਨਾ, ਕਮਜ਼ੋਰੇ ਹੋ ਗਏ, ਉਹ ਸੋਜਾ ਉਤਰ ਗਿਆ ਅਸਲ ਵਿੱਚ ਤਾਂ ਸੋਜਾ ਉਤਰ ਗਿਆ।
ਹਾਂ,
ਮੈਂ ਸੋਨੀ ਕਹਿੰਦਾ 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 ਅਸੀਂ ਲਾ ਵੀ ਦਿੱਤਾ।
ਹੋਰ
ਮੈਂ ਸੀਗੀ ਅੱਧ ਵਿਚਾਲੇ ਦੀ, ਮੈਂ ਉੱਤਰ ਜਾਣਾ ਸੀ।
ਚੱਲ ਕੋਈ ਮੈਂ ਪਤਾ ਮੰਮੀ ਕਹਿੰਦੀ ਨਹੀਂ, ਰਹਿਣ ਦੇ ਰਹਿਣ ਦੇ।
ਨਹੀਂ, ਮੈਂ ਉੱਤਰ ਜਾਣਾ ਸੀ।
ਮੈਂ ਕਿਹਾ ਮੰਮੀ ਇੱਕ ਵਾਰ ਲਾ ਤਾਂ ਸਹੀ ਹੈ ਨਾ, ਜੇ ਤਾਂ ਲੱਗ ਗਿਆ ਠੀਕ ਆ, ਫਿਰ ਦੇਖੀ ਜਾਊਗੀ ਹਨਾ ਕੀ ਬਣੂਗਾ।
ਹਾਂ,
ਫਿਰ ਮੈਂ ਫਿਰ ਲੱਗ ਗਿਆ ਬਹੁਤ ਸੋਹਣਾ।
ਮੈਂ ਮੈਂ ਵੀ ਕੱਲ ਖਰੀ ਪਰਸੋਂ ਕਹਿੰਦੀ ਸੀ, ਇਹ ਕਹਿੰਦੇ ਕਹਿੰਦੇ ਲੈ ਕਾਹਨੂੰ ਕਰਨੇ ਆ ਤੁਸੀਂ, ਮੋੜਨੇ ਆ। ਕਹਿੰਦੇ ਕਹਿੰਦੇ ਮੰਮੀ ਨੇ ਕਹਿੰਦੇ ਸਰੀਰ ਕਹਿੰਦੇ ਕਿ ਦੇਖਿਓ ਸਹੀ, ਸੋਜਾ ਉਤਰੇ ਤੇ ਕਹਿੰਦੇ ਕਿਵੇਂ ਹੋ ਜਾਣਾ, ਕਹਿੰਦੇ ਲੱਗ ਜਾਣੇ ਆ।
ਹਾਂ,
ਕੀ ਖਾਣੀ ਆ ਹਾਲ ਤਾਂ ਮਹਿਕ ਨੂੰ ਤਾਂ ਮੈਂ ਕਹਿੰਦਾ ਪਰਸ ਦਾ ਚਾਅ ਚੜਿਆ ਹੋਇਆ।
ਮਮਾ ਪਰਸ।
ਹਾਂ ਹਾਂ ਹਾਂ, ਬਸ।
ਹਾਂ, ਪਰਸ ਮਿਲ ਗਿਆ ਇਹਨੂੰ।
ਭੂਆ ਨੇ ਦਿੱਤਾ।
ਹਾਏ ਹਾਏ, ਮੈਨੂੰ ਨਹੀਂ ਲਿਆ ਕੇ ਦਿੱਤਾ।
ਭੂਆ ਨੇ ਦਿੱਤਾ, ਭੂਆ ਨੇ। ਕਾਦੀ ਦਾਲ ਆ?
ਇਹ ਮੈਂ ਦਾਲ ਛੋਲਿਆਂ ਦੀ।
ਕਿਸੇ ਕੀ ਗਾਣਾ।
ਕਾ ਮੈਨੂੰ ਮੈਨੂੰ ਡੈਡੀ ਨੇ ਕੁਛ ਲਿਆ ਕੇ ਦਿੱਤਾ ਪਹਿਲਾਂ ਦੱਸੀ ਤਾਂ, ਮੈਂ ਕਿਉਂ ਲਿਆ ਕੇ ਦੇਵਾਂ?
ਹਾਂ,
ਅ- ਆਪਣੇ ਲਈ ਕੁਛ ਵੀ ਨਹੀਂ ਦੇਖ ਲਾ ਹਨਾ, ਤੇ ਨਾ ਤੇ ਭਾਬੀ ਲਈ ਵੀ ਨਹੀਂ ਕੁਛ ਹੈ, ਮੇਰੇ ਲਈ ਵੀ ਨਹੀਂ ਕੁਛ।
ਮੈਂ ਤੁਸੀਂ ਇਹਨਾਂ ਬੱਸ ਕਰਾ ਦਿੱਤੀ।
ਨਾ ਇਹ ਰੋਜ਼ ਫੋਨ ਕਰਦੀ ਸੀ, ਅਸੀਂ ਕਿਹੜਾ ਕਦੇ ਫੋਨ ਕੀਤਾ
ਰੋਜ਼
ਸਹੀ ਗੱਲ ਆ।
ਅਸੀਂ?
ਰੋਜ਼ ਫੋਨ।
ਨਾ ਅਸੀਂ ਤਾਂ ਕਦੇ ਡੈਡੀ ਨੂੰ ਫੋਨ ਹੀ ਨਹੀਂ ਕੀਤਾ। ਬਸ ਇੱਕ ਪਰੌਠਾ ਖਾ ਲਿਆ ਹੈ।
ਰੁਕੋ।
ਮਹਿੰਦੀ ਦਿਖਾ ਆਪਣੀ।
ਦੂਜੇ ਹੱਥ ਤੇ।
ਹਾਂ, ਸੋਹਣੀ ਲੱਗਦੀ।
ਇੱਥੇ ਨਹੀਂ ਸਹਿਣਾ ਕਿਸੇ ਦਾ। ਕੋਲੇ ਕੋਈ ਸਾਫ਼ ਤੇ ਬਣਾ। ਫੋਟੋ ਖਿੱਚੀ ਉਹਦੀ।
ਫੋਟੋ ਆ ਜਾਣੀ ਆ ਵਿੱਚ, ਲਾ ਦੇਣੀ ਉੱਤੇ ਮੈਂ।
ਇੱਕ ਵਾਰ ਫੋਟੋ ਖਿੱਚ ਲਓ ਉਹਨੂੰ ਸਜਾਵਟ ਕਰਕੇ ਨਾ ਫੋਟੋ ਨੂੰ।
ਖੜ ਜਾ।
ਕਹਿੰਦੀ ਮੈਂ ਕੀ ਹੁਣ ਕਿਹੜੇ ਬਣਿਆ ਮੈਂ ਆ ਕਿਹੜੇ ਬਣਿਆ?
ਸਾਰਿਆਂ ਦੀ ਬਣਾ। ਊ ਮੈਂ ਡਰ ਗਈ। ਉਹ ਆਹੇ ਆਲੇ ਬੂ, ਮੈਂ ਡਰ ਗਈ। ਹਾਏ ਹਾਏ ਨਾ।